ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਅੱਜ ਦੀ ਅਪਡੇਟ, ਅੱਜ ਦੀ ਵੀਡੀਓ ਪੰਜਾਬ ਵਿੱਚ ਜੋ ਪੱਚੀ ਸੌ ਰੁਪਏ ਸਕੀਮ ਸ਼ੁਰੂ ਕੀਤੀ ਜਾ ਰਹੀ ਹੈ ਉਸ ਦੇ ਸਬੰਧ ਵਿੱਚ ਹੈ ਕਿ ਜਿਹੜੇ ਪਰਸਨ ਪੱਚੀ ਸੌ ਰੁਪਏ pension ਲੈਣਾ ਚਾਹੁੰਦੇ ਆ ਜਾਂ ਫਿਰ ਜਿਨ੍ਹਾਂ ਦੀ ਪਹਿਲਾਂ ਤੋਂ pension ਲੱਗੀ ਹੋਈ ਹੈ ਜਾਂ ਫਿਰ ਤੁਸੀਂ ਨਵੀਂ pension ਲਗਵਾਉਣਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਕੁਝ ਇੰਪੋਰਟੈਂਟ ਅਪਡੇਟ, ਜ਼ਰੂਰੀ ਸੂਚਨਾ ਲੈ ਕੇ ਹਾਜ਼ਰ ਹੋਏ ਹਾਂ। ਆਧਾਰ ਕਾਰਡ ਦੇ ਵਿੱਚ ਹੁਣ ਪੰਜਾਬ ਸਰਕਾਰ ਦੁਆਰਾ ਅਤੇ ਸੈਂਟਰ ਸਰਕਾਰ ਦੁਆਰਾ ਜਿੰਨਾ ਵੀ ਸਰਕਾਰੀ ਪੈਸਾ ਆ ਉਹ ਪਾਣਾ ਸ਼ੁਰੂ ਕਰ ਦਿੱਤਾ ਗਿਆ। ਤਾਂ ਤੁਸੀਂ ਕਿਵੇਂ ਚੈੱਕ ਕਰ ਸਕਦੇ ਹੋ ਕਿ ਕਿਹੜਾ ਆਧਾਰ ਕਾਰਡ ਦੇ ਨਾਲ ਤੁਹਾਡਾ ਖਾਤਾ ਲਿੰਕ ਹੈ? ਕਿਉਂਕਿ ਪੰਜਾਬ ਦੇ ਵਿੱਚ ਚਾਹੇ ਪੰਜਾਬ ਤੋਂ ਬਾਹਰ ਜਿੰਨੇ ਵੀ ਲੋਕ ਰਹਿੰਦੇ ਆ, ਸਭ ਦੇ ਦੋ, ਤਿੰਨ ਜਾਂ ਫਿਰ ਇਸ ਤੋਂ ਜ਼ਿਆਦਾ ਖਾਤੇ ਖੁੱਲ੍ਹੇ ਹੁੰਦੇ ਆ। ਉਹਨਾਂ ਨੂੰ ਨਹੀਂ ਪਤਾ ਹੁੰਦਾ ਗਾ ਕਿ ਉਹਨਾਂ ਦੇ ਆਧਾਰ ਕਾਰਡ ਵਿੱਚ ਅਗਰ ਪੈਸਾ ਪਾਇਆ ਜਾਵੇਗਾ ਤਾਂ ਕਿਹੜੇ ਖਾਤੇ ਵਿੱਚ ਆਉਂਦਾ। ਤੁਸੀਂ ਪਿੱਛੇ ਦੇਖਿਆ ਹੀ ਹੋਵੇਗਾ ਕਿ ਪੰਜਾਬ ਸਰਕਾਰ ਦੁਆਰਾ ਜੋ ਪੰਜ ਪੰਜ ਸੌ ਰੁਪਏ ਪਾਇਆ ਗਿਆ ਸੀ, ਤਾਂ ਅਨੇਕਾਂ ਲੋਕਾਂ ਦੇ ਜੋ ਹੋਰ ਖਾਤੇ ਵਿੱਚ ਪੈਸੇ ਗਏ ਸੀ, ਜਿਹੜੇ ਖਾਤੇ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਜਾਂ ਫਿਰ ਬੰਦ ਸੀ। ਔਰ ਅੱਜ ਵੀ ਬਹੁਤ ਸਾਰੇ ਲੋਕਾਂ ਦੇ ਅਜਿਹੇ ਖਾਤੇ ਹੋਣਗੇ ਜਿਨ੍ਹਾਂ ਦਾ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੋਵੇਗੀ ਕਿ ਕਿਹੜੇ ਬੈਂਕ ਵਿੱਚ ਖਾਤਾ ਆ, ਔਰ ਹੋ ਸਕਦਾ ਗਾ ਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਵੀਹ ਹਜ਼ਾਰ ਰੁਪਏ ਵੀ ਜਮ੍ਹਾਂ ਹੋਵੇ। ਤਾਂ ਅੱਜ ਇਹ ਜਾਣਕਾਰੀ ਸਾਰੇ ਹੀ ਪੰਜਾਬ ਦੇ ਔਰ ਪੰਜਾਬ ਤੋਂ ਬਾਹਰ ਰਹਿਣ ਵਾਲੇ ਲੋਕਾਂ ਦੇ ਲਈ ਹੈ। ਅਗਰ ਤੁਹਾਡੀ pension ਲੱਗੀ ਹੈ, ਸਕਾਲਰਸ਼ਿਪ ਤੁਹਾਡੇ ਬੱਚਿਆਂ ਦੀ ਆਉਂਦੀ ਹੈ, ਤੁਹਾਡਾ ਨਰੇਗਾ 'ਚ ਪੈਸਾ ਆਉਂਦਾ, ਕੋਈ ਲਾਭਪਾਤਰੀ 'ਚ ਪੈਸਾ ਆਉਂਦਾ ਗਾ, ਇਸ ਤੋਂ ਇਲਾਵਾ ਹੋਰ ਮੋਦੀ ਵੱਲੋਂ ਦੋ ਦੋ ਹਜ਼ਾਰ ਰੁਪਏ ਆ, ਤਾਂ ਇਹ ਸਾਰੀਆਂ ਸਕੀਮਾਂ ਦਾ ਪੈਸਾ ਤੁਹਾਡਾ ਆਪਾਂ ਅੱਜ ਤੁਹਾਨੂੰ ਲੱਭ ਕੇ ਦੇਵਾਂਗੇ। ਸਿਰਫ ਇੱਕ ਛੋਟੀ ਜਿਹੀ ਟ੍ਰਿਕ ਹੈ, ਲਾਈਵ ਦੱਸਾਂਗੇ ਕਿਸ ਤਰੀਕੇ ਤੁਸੀਂ ਆਪਣਾ ਪੈਸਾ ਲੱਭ ਸਕਦੇ ਹੋ। ਅਗਰ ਤੁਹਾਡਾ ਇਸ ਆਧਾਰ ਕਾਰਡ ਦੇ ਵਿੱਚ ਕੋਈ ਵੀ ਖਾਤਾ ਲਿੰਕ ਨਹੀਂ ਸ਼ੋਅ ਕਰ ਰਿਹਾ ਗਾ, ਤਾਂ ਤੁਸੀਂ ਜਿਹੜੇ ਬੈਂਕ ਵਿੱਚ ਤੁਹਾਡਾ ਖਾਤਾ ਆ ਉਸ ਦੇ ਵਿੱਚ ਜਾ ਕੇ ਜ਼ਰੂਰ ਲਿੰਕ ਕਰਵਾ ਲੈਣਾ ਆ, ਤਾਂ ਕਿ ਤੁਹਾਨੂੰ ਕੋਈ ਵੀ ਨਵੀਂ ਸਕੀਮ ਆਉਂਦੀ ਆ ਉਸ ਦਾ ਪੈਸਾ ਮਿਲ ਸਕੇ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਸਿਲੰਡਰ ਸਬਸਿਡੀ ਸ਼ੁਰੂ ਹੋ ਚੁੱਕੀ ਹੈ, ਤਾਂ ਜਿਨ੍ਹਾਂ ਦੇ ਮੋਦੀ ਵਾਲਾ ਸਿਲੰਡਰ ਨਹੀਂ ਲਿਆ ਗਾ ਤਾਂ ਉਹ ਫਾਰਮ ਭਰ ਸਕਦੇ ਆ। ਉਸ ਦੇ ਬਾਰੇ ਵੀ ਆਪਾਂ ਨੈਕਸਟ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੇ, ਤਾਂ ਕਿ ਤੁਸੀਂ ਵੀ ਆਸਾਨੀ ਦੇ ਨਾਲ ਆਪਣੀ ਸਿਲੰਡਰ ਦੀ ਸਬਸਿਡੀ ਵਾਲਾ ਨਵਾਂ ਫਾਰਮ ਭਰ ਸਕੋ, ਜਿਸ 'ਤੇ ਤੁਹਾਨੂੰ ਫ੍ਰੀ ਦੇ ਵਿੱਚ ਸਿਲੰਡਰ ਦਿੱਤਾ ਜਾਂਦਾ ਆ। ਸਾਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਨਵੀਆਂ-ਨਵੀਆਂ ਅਪਡੇਟ ਤੁਹਾਨੂੰ ਇਸੇ ਚੈਨਲ ਦੇ ਉੱਪਰ ਦਿਖਾਈ ਜਾਂਦੀਆਂ ਨੇ। ਇਸ ਤੋਂ ਇਲਾਵਾ ਉਹਨਾਂ ਨੂੰ ਭਰਨ ਦੇ ਅਤੇ ਹੋਰ ਡਾਕੂਮੈਂਟ ਦੀ ਸਾਰੀ ਜਾਣਕਾਰੀ ਬਿਲਕੁਲ ਫ੍ਰੀ ਦੇ ਵਿੱਚ ਸ਼ੇਅਰ ਕਰਦੇ ਹਾਂ।
ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਪੰਜਾਬ ਦੇ ਵਿੱਚ ਜੋ ਪੱਚੀ ਸੌ ਰੁਪਏ pension ਹੈ, ਜਨਵਰੀ ਮਹੀਨੇ ਤੋਂ ਸ਼ੁਰੂ ਹੋ ਰਹੀ ਹੈ। ਅਗਰ ਤੁਸੀਂ pension ਦੇ ਲਈ ਫਾਰਮ ਨਹੀਂ ਭਰਿਆਗਾ ਤਾਂ ਤੁਸੀਂ ਆਪਣੀ ਪੁਰਾਣੀ ਵੀਡੀਓ ਦੇਖ ਕੇ ਆਪਣਾ pension ਵਾਲਾ ਫਾਰਮ ਭਰ ਲਓ। ਉਸ ਦੇ ਵਿੱਚ ਸਾਰੀ ਜਾਣਕਾਰੀ ਆਪਾਂ ਦਿੱਤੀ ਹੈ ਕਿ ਕਿਸ ਤਰੀਕੇ ਫਾਰਮ ਭਰਨਾ ਹੈ, ਕਿਸ ਤਰੀਕੇ ਉਸ ਨੂੰ ਔਨਲਾਈਨ ਕਰਨਾ ਹੈ, ਤਾਂ ਕਿ ਤੁਸੀਂ ਵੀ ਆਸਾਨੀ ਦੇ ਨਾਲ ਆਪਣਾ ਫਾਰਮ ਭਰ ਸਕੋ ਅਤੇ pension ਸਕੀਮ ਦਾ ਲਾਭ ਲੈ ਸਕੋ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਸਰਕਾਰੀ ਖਾਤਾ ਕਿਵੇਂ ਚੈੱਕ ਕਰਨਾ ਆ। ਉਸ ਦੇ ਲਈ ਤੁਸੀਂ ਕਿਸੇ ਵੀ ਬਰਾਊਜ਼ਰ ਨੂੰ ਓਪਨ ਕਰੋਗੇ ਤਾਂ ਉਸ ਦੇ ਵਿੱਚ ਤੁਸੀਂ ਲਿਖਣਾ ਸਿਰਫ ਆਧਾਰ। ਆਧਾਰ ਲਿਖ ਕੇ ਪਹਿਲੇ ਨੰਬਰ 'ਤੇ ਵੈਬਸਾਈਟ ਆ ਜਾਏਗੀ, Home Unique Identity Authority of India Government। ਇਸ 'ਤੇ ਕਲਿੱਕ ਕਰ ਦਿਓ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵੈਬਸਾਈਟ ਆ ਜਾਂਦੀ ਹੈ ਔਰ ਇੱਥੇ ਇੱਕ ਕਾਂਟੇ ਦੀ ਨਿਸ਼ਾਨ ਬਣਿਆ, ਜਿਸ ਨੂੰ ਤੁਸੀਂ ਕੱਟ ਦੇਣਾ ਗਾ। ਔਰ ਇਸ ਨੂੰ ਕੱਟਣ ਤੋਂ ਬਾਅਦ ਤੁਹਾਡੇ ਸਾਹਮਣੇ ਜੋ ਵੈਬਸਾਈਟ ਹੈ ਉਹ ਇਸ ਪ੍ਰਕਾਰ ਓਪਨ ਹੋ ਜਾਵੇਗੀ ਔਰ ਨੀਚੇ ਤੁਹਾਨੂੰ ਦਿਖਾਈ ਦੇਵੇਗਾ ਆਧਾਰ ਡਾਊਨਲੋਡ। ਤੁਸੀਂ ਇੱਥੇ ਕਲਿੱਕ ਕਰ ਦੇਣਾ ਹੈਗਾ। ਕਲਿੱਕ ਕਰਕੇ ਤੁਸੀਂ ਇੱਥੇ ਆਪਣਾ ਲੌਗਇਨ ਕਰ ਦੇਣਾ ਗਾ, ਜਾਂ ਫਿਰ ਨੀਚੇ ਤੁਹਾਨੂੰ ਵੀ ਆਪਸ਼ਨ ਮਿਲ ਜੇਗੀ, ਜਾਂ ਤੁਸੀਂ ਇੱਥੇ ਕਰ ਦਿਓ, ਸੇਮ ਪ੍ਰੋਸੈਸ ਹੀ ਰਹੇਗਾ। ਇੱਥੇ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਭਰ ਦੇਣਾ ਹੈ ਔਰ ਇੱਥੇ ਇੱਕ ਕੈਪਚਰ ਕੋਡ ਫਿਲ ਕਰ ਦਿਓ। ਉਸ ਤੋਂ ਬਾਅਦ ਸੈਂਡ O T P 'ਤੇ ਕਲਿੱਕ ਕਰ ਦਿਓ। ਜਿਵੇਂ ਹੀ ਤੁਸੀਂ ਲੌਗਇਨ ਕਰੋਗੇ, O T P ਭਰੋਗੇ ਤਾਂ ਤੁਹਾਡੇ ਸਾਹਮਣੇ ਸਾਰੀਆਂ ਆਪਸ਼ਨ ਆ ਗਈਆਂ ਨੇ। ਇੱਥੇ ਤੋਂ ਅਸੀਂ ਇੱਕ ਚੀਜ਼ ਨੋਟ ਕਰਨੀ ਹੈ, ਬੈਂਕ ਸੀਡਿੰਗ ਸਟੇਟਸ। ਤੁਸੀਂ ਬੈਂਕ ਸੀਡਿੰਗ ਸਟੇਟਸ ਚੈੱਕ ਕਰਨਾ ਆ ਕਿ ਕਿਹੜੇ ਖਾਤੇ ਦੇ ਨਾਲ ਲਿੰਕ ਹੈ। ਹੁਣ ਇੱਥੇ ਦੇਖ ਸਕਦੇ ਹੋ ਕਿ ਮੇਰਾ ਖੁਦ ਦਾ ਮੈਂ ਚੈੱਕ ਕੀਤਾ ਗਾ, ਬਟ ਮੇਰੀ pension ਨਹੀਂ ਲੱਗੀ ਹੋਈ। ਹੋਰ ਸਕੀਮਾਂ ਜਿਵੇਂ ਕਿ ਸਕਾਲਰਸ਼ਿਪ ਹੈ ਜਾਂ ਫਿਰ ਹੋਰ ਸਕੀਮਾਂ ਜੋ ਉਹਨਾਂ ਪੇਮੈਂਟ ਆ ਸਕਦੀ ਹੈ। ਤਾਂ ਇੱਥੇ ਮੇਰਾ ਆਧਾਰ ਕਾਰਡ ਨੰਬਰ ਚਾਰ ਲਾਸਟ ਅੱਖਰ ਦਿਖ ਰਿਹਾ, ਮੇਰੀ ਫੋਟੋ ਦਿਖ ਰਹੀ ਹੈ ਔਰ ਇੱਥੇ ਲਿਖਿਆ ਹੈ ਬੈਂਕ ਦਾ ਨਾਮ। ਬੈਂਕ ਦਾ ਨਾਮ ਹੈ ਪੇਟੀਐਮ ਬੈਂਕ, ਯਾਨੀ ਕਿ ਮੈਂ ਪੇਟੀਐਮ ਬੈਂਕ ਵਿੱਚ ਆਪਣੀ ਆਧਾਰ ਸੀਡਿੰਗ ਕੀਤੀ ਸੀ ਕਿ ਜਿੰਨਾ ਵੀ ਮੇਰੀ ਸਰਕਾਰੀ ਪੈਸਾ ਆਵੇ, ਸਬਸਿਡੀ ਆਵੇ, ਕੋਈ ਵੀ ਪੈਸਾ ਆਵੇ, ਮੇਰਾ ਇਸ ਖਾਤੇ ਵਿੱਚ ਜਾਵੇਗਾ। ਔਰ ਸਬਸਿਡੀ ਸਟੇਟਸ ਐਕਟਿਵ ਹੈ, ਯਾਨੀ ਕਿ ਮੇਰਾ ਪੈਸਾ ਇਸੇ ਖਾਤੇ ਵਿੱਚ ਆਏਗਾ ਔਰ ਪੂਰੇ ਸਹੀ ਢੰਗ ਨਾਲ ਆਵੇਗਾ, ਜਿਹੜਾ ਕਿ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਲਿੰਕ ਕੀਤਾ ਸੀ। ਤਾਂ ਤੁਸੀਂ ਵੀ ਆਪਣੇ ਬੈਂਕ ਖਾਤੇ ਦੇ ਨਾਲ ਇੱਕ ਆਧਾਰ ਸਟੇਟਸ ਸੀਡਿੰਗ ਜ਼ਰੂਰ ਕਰਵਾਓ ਤਾਂ ਕਿ ਤੁਹਾਡਾ ਜਿਹੜਾ ਵੀ ਪੈਸਾ ਆਏਗਾ ਉਹ ਸਾਰਾ ਦਾ ਸਾਰਾ ਪੈਸਾ ਤੁਹਾਡੇ ਸਹੀ ਖਾਤੇ ਵਿੱਚ ਜਾਵੇ। ਅਗਰ ਤੁਹਾਡਾ ਇੱਥੇ ਉਹ ਖਾਤਾ ਸ਼ੋਅ ਕਰ ਰਿਹਾ ਗਾ ਜਿਸ ਦੇ ਬਾਰੇ ਤੁਹਾਨੂੰ ਇੱਕ ਪਰਸੈਂਟ ਵੀ ਨਹੀਂ ਪਤਾ ਗਾ ਕਿਹੜੇ ਬੈਂਕ ਵਿੱਚ ਖੁੱਲ੍ਹਿਆ, ਕਦੋਂ ਖੁੱਲ੍ਹਿਆ ਸੀਗਾ, ਤਾਂ ਤੁਸੀਂ ਇੱਥੇ ਚੈੱਕ ਜ਼ਰੂਰ ਕਰੋ ਔਰ ਚੈੱਕ ਕਰਨ ਤੋਂ ਬਾਅਦ ਉਸ ਖਾਤੇ ਦੀ ਪੂਰੀ ਵੈਰੀਫਿਕੇਸ਼ਨ ਕਰੋ ਕਿ ਉਸ ਖਾਤੇ ਵਿੱਚ ਕਿੰਨੀ ਪੇਮੈਂਟ ਜਾ ਚੁੱਕੀ ਹੈ। ਔਰ ਅਗਰ ਤੁਸੀਂ ਉਹ ਖਾਤੇ ਨੂੰ ਚਲਵਾਉਣਾ ਆ ਤਾਂ ਉਸ ਨੂੰ ਪੇਮੈਂਟ ਕਢਵਾ ਕੇ ਉਸ ਨੂੰ ਪ੍ਰੋਪਰ ਸਹੀ ਢੰਗ ਨਾਲ ਚਲਵਾ ਲਓ। ਅਗਰ ਤੁਸੀਂ ਪਰਮਾਨੈਂਟ ਬੰਦ ਕਰਨਾ ਹੈ ਤਾਂ ਤੁਸੀਂ ਪੈਸਾ ਕਢਵਾ ਕੇ ਉਹਨਾਂ ਨੂੰ ਬੋਲ ਦਿਓ ਕਿ ਸਹੀ ਖਾਤਾ ਬੰਦ ਕਰਨਾ ਹੈ। ਖਾਤਾ ਬੰਦ ਕਰਕੇ ਤੁਸੀਂ ਫਿਰ ਨਵੇਂ ਬੈਂਕ ਵਿੱਚ ਜਾਣਾ ਜਿੱਥੇ ਤੁਹਾਡਾ ਖਾਤਾ ਖੁੱਲ੍ਹਿਆ ਹੋਇਆ, ਜਿਹੜਾ ਸਹੀ ਖਾਤਾ ਤੁਹਾਡਾ, ਉੱਥੇ ਜਾ ਕੇ ਤੁਸੀਂ ਆਪਣਾ ਖਾਤੇ ਨੂੰ ਜੋ ਡੀਬੀਟੀ ਥਰੂ ਲਿੰਕ ਕਰਵਾ ਦਿਓ ਕਿ ਸਾਡਾ ਸਰਕਾਰੀ ਪੈਸਾ ਇਸ ਖਾਤੇ ਵਿੱਚ ਆਵੇ, ਤਾਂ ਤਾਂ ਹੀ ਤੁਹਾਡਾ ਸਰ ਸਾਰਾ ਪੈਸਾ ਜੋ ਸਹੀ ਖਾਤੇ ਵਿੱਚ ਜਾਵੇਗਾ, ਅਦਰਵਾਈਜ਼ ਤੁਹਾਨੂੰ ਵੀ ਜੋ ਦਿੱਕਤ ਆਉਂਦੀ ਰਹੇਗੀ ਇਸੇ ਤਰੀਕੇ। ਔਰ ਬਹੁਤ ਸਾਰੇ ਖਾਤੇ ਲੋਕਾਂ ਦੇ ਅਜਿਹੇ ਵੀ ਆ ਜਿਨ੍ਹਾਂ ਦੇ ਵਿੱਚ ਦਸ ਦਸ ਵੀਹ ਵੀਹ ਹਜ਼ਾਰ ਰੁਪਏ ਪਿਆ ਆ, ਪਰ ਉਹਨਾਂ ਨੂੰ ਇੱਕ ਪਰਸੈਂਟ ਵੀ ਨਹੀਂ ਪਤਾ ਗਾ ਕਿ ਸਾਡਾ ਇਸ ਬੈਂਕ ਵਿੱਚ ਖਾਤਾ ਹੈਗਾ ਆ ਔਰ ਸਾਡੇ ਪੈਸੇ ਇੱਧਰ ਜਾ ਰਹੇ ਆ। ਤਾਂ ਇਸੇ ਤਰੀਕੇ ਮੋਦੀ ਵਾਲੇ ਦੋ ਹਜ਼ਾਰ ਰੁਪਏ ਵੀ ਬਹੁਤ ਸਾਰੇ ਲੋਕਾਂ ਦੇ ਹੋਰ ਖਾਤਿਆਂ ਵਿੱਚ ਗਏ ਆ। ਤਾਂ ਤੁਸੀਂ ਵੀ ਇਵੇਂ ਜ਼ਰੂਰ ਚੈੱਕ ਕਰੋ। ਇਸ ਤੋਂ ਇਲਾਵਾ ਹੋਰ ਜੋ ਵੀ ਅਪਡੇਟ ਆਵੇਗੀ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੋਂ ਮਿਲਦੇ ਆ ਨਵੇਂ ਟੌਪਿਕ ਦੇ ਨਾਲ, ਨਵੇਂ ਅਪਡੇਟ ਦੇ ਨਾਲ। ਧੰਨਵਾਦ।